ਇਹ ਫਾਰਮ ਟਰੈਕ ਪੈਂਤੀ ਹੈ ਜੀ, ਉਨਤਾਲੀ ਐਚ ਪੀ ਵਾਲਾ ਚੈਂਪੀਅਨ, ਦੋ ਹਜ਼ਾਰ ਅੱਠ ਮਾਡਲ ਹੈ।
ਠੀਕ ਆ ਬਾਈ। ਠੀਕ ਠੀਕ ਆ।
ਇਹ ਟਾਇਰ ਹੈਗੇ ਪੈਂਹਠ ਤੋਂ ਸੱਤਰ ਪੈਸੇ ਮਗਰਲੇ, ਮੂਹਰਲੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ।
ਮਗਰਲੇ ਐਮਆਰਐਫ ਦੇ ਆ, ਮੂਹਰਲੇ ਪੋਲੋ ਦੇ ਆ। ਹਾਂ, ਜਿਹੜੀ ਦੋ ਲੱਖ ਅਠਾਈ ਹਜ਼ਾਰ
ਦੋ ਅਠਾਈ। ਤੇ ਲੈਣ ਦੇਣ ਕਿੰਨੇ ਚ ਜੀ?
ਲੈਣ ਦੇਣਾ ਤਾਂ ਦੋ ਲੱਖ ਪੰਜ ਹਜ਼ਾਰ ਦਾ ਦੇਵਾਂਗੇ ਬਾਈ।
ਦੋ ਲੱਖ ਦਾ ਹੀ ਕਰ ਦੋ ਯਾਰ ਪੂਰੇ ਦਾ,
ਆ ਮੌਕੇ ਤੇ ਫਿਰ ਕਰਨਾ ਪੈਂਦਾ, ਇੰਨਾ ਕੁ ਤਾਂ ਰੱਖਣਾ ਪੈਂਦਾ, ਦੋ ਲੱਖ ਦਾ ਦੇ ਦਿਆਂਗੇ।
ਪੂਰੇ ਦੋ ਲੱਖ ਦਾ ਬਾਈ। ਦੋ ਲੱਖ ਰੁਪਏ ਦੇ ਵਿੱਚ ਜੈਸ ਨੂੰ ਆ ਬਾਈ। ਆ ਟਾਇਰ ਟੂਰ ਬਾਈ ਜਮੇ ਹੀ ਨਵੇਂ ਪਏ ਆ, ਮਾਰਕਾ ਵਗੈਰਾ ਚੈੱਕ ਕਰ ਲਓ।
ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ। ਹਾਂ, ਟਾਇਰ ਜਮਾ ਨਵੇਂ ਆ।
ਤੇ ਦੋ ਹਜ਼ਾਰ ਪੰਦਰਾਂ ਮਾਡਲ ਆ ਗਿਆ ਬਾਈ ਫਾਰਮ ਸੱਠ।
ਆਂਦੇ ਦੀ ਹੈਗੀ ਹੈਗੀ ਚਾਰ ਲੱਖ ਅੱਸੀ ਹਜ਼ਾਰ ਬਈ।
ਤੇ ਲੈਣ ਦੇਣ ਬਾਈ ਜੀ ਕਿੰਨੇ ਦਾ?
ਲੈਣ ਦੇਣ ਦਾ ਚਾਰ ਲੱਖ ਦਸ ਹਜ਼ਾਰ ਦਾ ਦੇਣਾ ਬਾਈ।
ਇਹ ਕਿਹੜਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਟਾਇਰ ਟੂਰ ਕਿੰਨੇ ਪੈਸੇ ਪਏ ਹੋਏ ਆ?
ਟਾਇਰ ਇਹਦੇ ਵਿੱਚ ਮਗਰਲੇ ਤਾਂ ਨੱਬੇ ਪੈਸੇ ਹੀ ਹੈਗੇ, ਮੂਹਰਲੇ ਵੀ ਅੱਸੀ ਪਚਾਸੀ ਪੈਸੇ ਹੈਗੇ।
ਹਾਂ ਓ ਬਾਈ ਠੀਕ ਆ,
ਜੇ ਨਾ ਹੈਗਾ ਪੰਜਾਬ ਨੰਬਰ ਹੈ, ਨਗਦ ਕੈਸ਼ ਦਾ ਟਰੈਕਟਰ ਹੈ, ਤੇਲ ਬ੍ਰੇਕਾਂ 'ਚ ਹੈ ਇਹ।
ਤੇਲ ਬ੍ਰੇਕਾਂ ਦੇ ਵਿੱਚ ਆ ਗਿਆ ਬਾਈ।
ਹਾਂ,
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਆ ਤੇ ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਟਰੈਕਟਰ ਦਿਖਾਵਾਂਗੇ ਤੇ ਬਾਈ ਯਾਰ ਕਹਿੰਦਾ ਬਾਈ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ। ਹਾਂਜੀ ਵਧੀਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਬਾਈ ਆਪਣਾ ਦੇਸੂ ਦਾ ਪਿੰਡ ਆ, ਡੱਬ ਵਾਲੀ ਕੋਲੇ ਪਿੰਡ, ਹਰਿਆਣੇ 'ਚ।
ਡੱਬ ਵਾਲੀ। ਤੇ ਬਾਈ ਇਹ ਪਲਾਟ ਕਿੰਨੇ ਨੰਬਰ ਹੈ ਜੀ?
ਲੈ ਇੱਕ ਨੰਬਰ ਪਲਾਟ ਆ ਪੰਜਾਬੀ ਢਾਬੇ ਦੇ ਨਾਲ।
ਪੰਜਾਬੀ ਢਾਬੇ ਦੇ ਨਾਲ ਚੌਂਕ ਦੇ ਉੱਪਰ ਇੱਕ ਨੰਬਰ ਹਨਾ, ਇੱਕ ਨੰਬਰ ਆ ਬਾਈ।
ਹਾਂ, ਇੱਕ ਨੰਬਰ।
ਤੇ ਬਾਈ ਚਾਰ ਟਰੈਕਟਰ ਦਿਖਾਉਣ ਲੱਗੇ ਆ ਤੇ ਜਿਹੜੇ ਚਾਰਾਂ ਟਰੈਕਟਰਾਂ ਦੀ ਜਿਹੜੀ ਕੰਡੀਸ਼ਨ ਆ ਬਹੁਤ ਵਧੀਆ ਜੈਨੂਅਨ ਕੰਡੀਸ਼ਨ ਆ। ਤੇ ਬਾਈ ਵਰਗਿਆਂ ਤੋਂ ਰੇਟ, ਮਾਡਲ ਵਗੈਰਾ ਸਾਰੀ ਜਿਹੜੀ ਜਾਣਕਾਰੀ ਆ ਵੀਡੀਓ ਦੇ ਵਿੱਚ ਲੈਣੇ ਆ। ਸੋ ਵੀਡੀਓ ਨੂੰ ਬਾਈ ਆਪਾਂ ਕਰਦੇ ਆ ਕੰਟੀਨਿਊ। ਲੈ ਵੀ ਹੁਣ ਆਪਾਂ ਆਹ ਟਰੈਕਟਰ ਤੋਂ ਸ਼ੁਰੂਆਤ ਕਰਨ ਲੱਗੇ ਆ। ਬਾਈ ਜੀ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਫਾਰਮ ਟਰੈਕ ਪੈਂਤੀ ਹੈ ਜੀ, ਉਨਤਾਲੀ ਐਚ ਪੀ ਵਾਲਾ ਚੈਂਪੀਅਨ, ਦੋ ਹਜ਼ਾਰ ਅੱਠ ਮਾਡਲ ਹੈ, ਹਰਿਆਣੇ ਦਾ ਨੰਬਰ ਹੈ।
ਠੀਕ ਆ ਬਾਈ। ਠੀਕ ਠੀਕ ਆ। ਦੋ ਹਜ਼ਾਰ ਅੱਠ ਮਾਡਲ ਆ ਬਾਈ, ਹਰਿਆਣੇ ਦਾ ਨੰਬਰ ਆ ਗਿਆ ਬਾਈ। ਟਰੈਕਟਰ ਦੀ
ਕੰਡੀਸ਼ਨ ਤਾਂ ਬਹੁਤ ਨਵਾਂ ਹੈਗਾ, ਜਿੰਨਾ ਕਹਦੇ ਮਾਡਲ ਦੇ ਹਿਸਾਬ ਨਾਲ ਬਹੁਤ ਸੋਹਣਾ ਟਰੈਕਟਰ ਹੈਗਾ। ਰੈਂਬਰ ਰੁੰਬ ਮਗਰਾਟ ਦਿਖਾਓ, ਵਿੱਚੋਂ ਵੀ ਦਿਖਾ ਦਿਓ ਮਗਰਾਟ।
ਬਹੁਤ ਸੋ ਜੀ ਜੀ ਬਾਈ। ਲੈ ਬਾਈ ਲੈ ਉੱਤੇ ਤੋਂ ਤੋਂ ਥੱਲੇ ਤੋਂ ਕਰ
ਐਡਾ ਨਵਾਂ ਟਰੈਕਟਰ ਮਿਲਦਾ ਨਹੀਂ, ਮੰਨ ਲਓ ਅੱਠ ਮਾਡਲ ਚ ਆਪਾਂ ਨੂੰ।
ਨਹੀਂ ਮਿਲਦਾ ਬਾਈ, ਕੋਈ ਸ਼ੱਕ ਨਹੀਂ।
ਹਾਂ,
ਛਤਰੀ ਛੁਤਰੀ ਬਿਲਕੁਲ ਜੈਨੂਅਨ ਕੰਡੀਸ਼ਨ ਆ,
ਚਲਾਈ ਚਲੂਈ ਦਾ ਵੀ ਇੱਕ ਨੰਬਰ ਹੈਗਾ। ਟਾਇਰ ਹੈਗੇ ਪੈਂਹਠ ਤੋਂ ਸੱਤਰ ਪੈਸੇ ਮਗਰਲੇ, ਮੂਹਰਲੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ।
ਮਗਰਲੇ ਐਮਆਰਐਫ ਦੇ ਆ, ਮੂਹਰਲੇ ਪੋਲੋ ਦੇ ਆ।
ਠੀਕ ਆ ਬਾਈ।
ਹਰਿਆਣਾ ਨੰਬਰ ਹੈਗਾ, ਸਾਰੇ ਡਾਕੂਮੈਂਟ ਮਿਲ ਜਾਣਗੇ, ਐਫੀਡੇਵਿਟ ਤੇ ਚੱਲੂ, ਪਾਸਿੰਗ ਖਤਮ ਹੈ, ਐਨਓਸੀ ਨਹੀਂ ਮਿਲਣੀ ਜੀ ਇਹਦੀ ਵੀ।
ਹਾਂ ਠੀਕ ਆ ਬਾਈ। ਤੇ ਬਾਈ ਜੀ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਹੀਂ, ਕਲਮ ਵਗੈਰਾ ਨਹੀਂ ਲੱਗੀ ਹੋਈ, ਓਰੀਜਨਲ ਹੈ।
ਕਲਮ ਵਗੈਰਾ ਕਿਤੇ ਨਹੀਂ ਲੱਗੀ ਹੋਈ ਹੈਨਾ। ਲੈ ਵੀ ਸਾਰਾ ਇਹ ਟਰੈਕਟਰ ਨਾ ਡਰਾਈ ਪਿਆ ਹੋਇਆ, ਪੈੜਦਾਨ ਵਗੈਰਾ ਬਾਈ ਕਰ ਲਓ ਚੰਗੀ ਤਰ੍ਹਾਂ ਚੈੱਕ, ਬਿਲਕੁਲ ਜੈਨੂਅਨ ਕੰਡੀਸ਼ਨ ਆ ਟਰੈਕਟਰ ਦੀ। ਤੇ ਬਾਈ ਜੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਜੀ?
ਡਿਮਾਂਡ ਇਹਦੀ ਦੋ ਲੱਖ ਅਠਾਈ ਹਜ਼ਾਰ
ਦੋ ਅਠਾਈ। ਤੇ ਲੈਣ ਦੇਣ ਕਿੰਨੇ ਚ ਜੀ?
ਲੈਣ ਦੇਣਾ ਤਾਂ ਦੋ ਲੱਖ ਪੰਜ ਹਜ਼ਾਰ ਦਾ ਦੇਵਾਂਗੇ ਬਾਈ।
ਦੋ ਲੱਖ ਦਾ ਹੀ ਕਰ ਦੋ ਯਾਰ ਪੂਰੇ ਦਾ,
ਆ ਮੌਕੇ ਤੇ ਫਿਰ ਕਰਨਾ ਪੈਂਦਾ, ਇੰਨਾ ਕੁ ਤਾਂ ਰੱਖਣਾ ਪੈਂਦਾ, ਦੋ ਲੱਖ ਦਾ ਦੇ ਦਿਆਂਗੇ।
ਪੂਰੇ ਦੋ ਲੱਖ ਦਾ ਬਾਈ। ਦੋ ਲੱਖ ਰੁਪਏ ਦੇ ਵਿੱਚ ਜੈਸ ਨੂੰ ਆ ਬਾਈ ਆ ਟਰੈਕਟਰ ਦੀ। ਤੇ ਜਿਹੜੀ ਮੋਟੀ ਮੋਟੀ ਝਾਕੀ ਆਪਾਂ ਟਰੈਕਟਰ ਦੀ ਐ ਮਰਵਾ ਦਿੰਨੇ ਆ। ਲੈ ਵੀ ਆ ਟਰੈਕਟਰ ਚੈੱਕ ਕਰ ਲਓ, ਪੂਰੇ ਦੋ ਲੱਖ ਦਾ ਬਾਈ ਵਰਗਿਆਂ ਤੋਂ ਲੈ ਜਿਓ। ਤੇ ਬਾਈ ਜੀ ਹੁਣ ਫਾਰਮ ਸੱਠ ਆ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਵੀਰੇ, ਆਰਸੀ ਦੋ ਹਜ਼ਾਰ ਸੋਲਾਂ ਦੀ ਹੈ, ਬਾਰ੍ਹਵੇਂ ਮਹੀਨੇ ਦਾ ਪੰਦਰਾਂ ਦੀ ਮੈਨੂਫੈਕਚਰ।
ਠੀਕ ਆ ਵੀਰੇ। ਠੀਕ ਆ।
ਤੇ ਹਰਿਆਣਾ ਨੰਬਰ ਹੈਗਾ।
ਹਰਿਆਣਾ ਨੰਬਰ ਆ ਬਾਈ।
ਹਾਂ, ਟਾਇਰ ਜਮਾ ਨਵੇਂ ਆ, ਮਗਰਲੇ ਵੀ ਤੇ ਮੂਰਲੇ ਵੀ।
ਟਾਇਰ ਟੂਰ ਬਾਈ ਜਮੇ ਹੀ ਨਵੇਂ ਪਏ ਆ, ਮਾਰਕਾ ਵਗੈਰਾ ਚੈੱਕ ਕਰ ਲਓ। ਹਾਂ, ਆ ਵੇ ਬਾਈ ਐਮ ਆਰ ਐਫ ਚੈੱਕ ਕਰ।
ਮੂਰੇ ਵੀ ਐਮ ਆਰ ਐਫ ਲਿਖਿਆ ਪਿਆ ਜੀ, ਮਗਰਲੇ ਜਮਾ ਹੀ ਤਾਜ਼ੇ, ਹਫਤਾ ਕੀ ਹੋਇਆ ਪੋਇਆ ਨੂੰ ਮੰਨ ਲਓ।
ਠੀਕ ਆ ਬਾਈ, ਇੱਕ ਹਫਤਾ ਹੋਇਆ।
ਹਾਂ,
ਲੈ ਵੀ ਟਰੈਕਟਰ ਦੀ ਨਾ ਜੈਨੂਇਨ ਕੰਡੀਸ਼ਨ ਆ।
ਚਲਾਈ ਚਲੂਈ ਦਾ ਵੀ ਇੱਕ ਨੰਬਰ ਹੈ, ਸਾਰੇ ਪਾਸੇ ਇੱਕੋ ਜਿਹਾ ਟਰੈਕਟਰ ਆ ਚਾਰੇ ਪਾਸੇ।
ਠੀਕ ਆ, ਠੀਕ ਆ ਬਾਈ ਜੀ। ਲੈ ਹੁਣ ਆਪਾਂ ਇੱਧਰਲੀ ਸਾਈਡ ਤੋਂ ਦਿਖਾ ਦਿੰਨੇ ਆ। ਤੇ ਦੋ ਹਜ਼ਾਰ ਪੰਦਰਾਂ ਮਾਡਲ ਆ ਗਿਆ ਬਾਈ, ਫਾਰਮ ਸੱਠ ਤੇ
ਸੈਂਟਰ ਗੇਅਰ 'ਚ ਛੋਟੀਆਂ ਟੂਪਾਂ ਵਾਲਾ ਹੈਗਾ, ਉਹ ਪੰਦਰਾਂ 'ਚ ਮਿਲਦਾ ਨਹੀਂ, ਵੱਡੀਆਂ ਟੂਪਾਂ ਵਾਲਾ ਮਿਲਦਾ।
ਛੋਟੀਆਂ ਟੂਪਾਂ। ਠੀਕ ਆ ਬਾਈ, ਠੀਕ ਆ। ਲਓ ਜੀ, ਹੁਣ ਆਪਾਂ ਦਿਖਾ ਦਿੰਨੇ ਆ ਵੀਰੇ ਬੈਕ ਸਾਈਡ ਤੋਂ। ਛਤਰੀ ਜਿਸਤੀ ਪਾਈਪਾਂ ਦੀ ਜਿਹੜੀ ਛਤਰੀ ਲੱਗੀ ਹੋਈ ਆ ਤੇ ਬੈਕ ਸਾਈਡ ਤੋਂ ਬਾਈ ਚੈੱਕ ਕਰ ਲਓ। ਡਬਲ ਡਿਸਟ੍ਰੀਬਿਊਟਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਸਾਰਾ ਪਾਵਰ ਦੇ ਵਿੱਚ ਆ।
ਹਾਂ ਬਈ,
ਆ ਟਿਊਬਾਂ ਟਾਬਾਂ ਬਾਈ ਚੈੱਕ ਕਰ ਲਓ, ਸਾਰੀਆਂ ਡਰਾਈ ਪਈਆਂ ਹੋਈਆਂ। ਆ ਹੁੱਕ ਵਗੈਰਾ ਚੈੱਕ ਕਰ ਲਓ, ਬਿਲਕੁਲ ਜੈਨੂਇਨ ਕੰਡੀਸ਼ਨ ਆ। ਤੇ ਮਰਗਾੜ ਵਗੈਰਾ ਤੇ ਆਹ ਹਿੱਸਾ ਹੁੱਸਾ ਕਰ ਲਓ ਬਾਈ ਚੰਗੀ ਤਰ੍ਹਾਂ ਚੈੱਕ। ਲਓ ਜੀ, ਤੇ ਬਾਈ ਜੀ ਜੇ ਹੁਣ ਇਹਦੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ ਹੈਗੀ ਚਾਰ ਲੱਖ ਅਠੱਤੀ ਹਜ਼ਾਰ ਬਈ।
ਚਾਰ ਚਾਰ ਅਠੱਤੀ।
ਅਠੱਤੀ।
ਤੇ ਲੈਣ ਦੇਣ ਬਾਈ ਜੀ ਕਿੰਨੇ ਦਾ?
ਲੈਣ ਦੇਣ ਦਾ ਚਾਰ ਲੱਖ ਦਸ ਹਜ਼ਾਰ ਦਾ ਦੇਣਾ ਬਾਈ।
ਚਾਰ ਦਸ ਦਾ, ਚਾਰ ਦਸ ਦਾ ਬਾਈ ਲੈ ਜਿਓ, ਅਠਾਈ ਹਜ਼ਾਰ ਰੁਪਿਆ ਐਨਓਸੀ ਮਿਲ ਜੂਗੀ।
ਹਾਂਜੀ, ਐਨ ਓ ਸੀ ਇਹਦੀ ਮਿਲੂਗੀ, ਹਰਿਆਣੇ ਦਾ ਨੰਬਰ ਹੈ ਬਾਈ।
ਠੀਕ ਆ ਬਾਈ,
ਹਾਂ ਹਾਂ, ਹੋ ਜੂ ਜਿੱਥੇ ਮਰਜ਼ੀ, ਇੱਥੋਂ ਦੀ ਐਨਓਸੀ ਚਾਹੀਦੀ ਉੱਥੋਂ ਦੀ ਮਿਲ ਜੂ।
ਠੀਕ ਆ, ਠੀਕ ਆ, ਠੀਕ ਆ ਬਾਈ। ਲੈ ਵੀ ਅਠਾਈ ਹਜ਼ਾਰ ਰੁਪਿਆ ਮਾਨਤਾਨ ਬਾਈ ਨੇ ਹੁਣ ਕਰਤਾ।
ਬਾਕੀ ਟਾਇਰ ਟੂਰ ਜਮਾ ਜਮਾ ਹੀ ਫਰੈਸ਼ ਹੈਗੇ, ਹਫਤਾ ਕੀ ਹੋਇਆ ਪਿਆ।
ਹਾਂ, ਜਮੀ ਫਰੈਸ਼ ਆ ਬਾਈ, ਆਹ ਚੈੱਕ ਕਰ ਲਓ। ਲੈ ਬਈ ਚਾਰ ਅਠਾਈ ਦਾ ਅਠਾਈ ਹਜ਼ਾਰ ਰੁਪਿਆ ਬਾਈ ਵਰਗਿਆਂ ਨੇ ਮਾਨਤਾਨ ਕਰਤਾ ਹਨਾ।
ਚਾਰ ਲੱਖ, ਹਾਂ, ਚਾਰ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਹਾਂ, ਚਾਰ ਦਸ ਦਾ, ਬਾਕੀ ਮੌਕੇ ਦੇ ਉੱਪਰ ਬਾਈ ਹੋਰ ਮਾਨਤਾਨ ਹੋ ਜਾਊਗਾ।
ਹਾਂ ਹਾਂ
ਹੁਣ ਆ ਗਿਆ ਬਾਈ ਛੱਤੀ ਤੀਹ ਹਨਾ।
ਹਾਂਜੀ, ਇਹ ਦੋ ਹਜ਼ਾਰ ਨੌ ਮਾਡਲ, ਟੂ ਸਪੀਡ ਚ ਹੈ ਬਈ, ਟੂ ਸਪੀਡ ਚ ਹੈ, ਪਾਵਰ ਸਟੀਅਰਿੰਗ ਚ, ਪਲੱਸ ਵਾਲਾ, ਪਚਵੰਜਾ ਐਚ ਪੀ ਵਾਲਾ।
ਇਹ ਕਿਹੜਾ ਮਾਡਲ ਆ ਬਾਈ? ਤਿੰਨ ਸਪੀਡ ਦੇ ਵਿੱਚ ਆ। ਅੱਛਾ, ਇਹ ਟੂ ਸਪੀਡ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਜੀ ਬਾਈ। ਆ ਮਰਗਾੜ ਵਗੈਰਾ ਬਾਈ ਦੇਖੋ ਪਹਿਲਾਂ ਨਾ, ਬਿਲਕੁਲ ਜੈਨੂਇਨ ਕੰਡੀਸ਼ਨ ਆ। ਰਿਮ ਰੂਮ ਬਾਈ ਕਰ ਲਓ ਚੰਗੀ ਤਰ੍ਹਾਂ ਚੈੱਕ ਆ। ਤੇ ਪਿੱਛੇ ਤੋਂ ਟਿਊਬਾਂ ਟਾਪਾ ਦਿਖਾ ਦਿੰਨੇ ਆ ਬਾਈ ਹਨਾ।
ਹਾਂ, ਟਾਇਰ ਇਹਦੇ ਅੱਸੀ ਪਚਾਸੀ ਪੈਸੇ ਆ ਮਗਰਲੇ, ਮੂਹਰਲੇ ਜਮਾ ਨਵੇਂ ਹੈ।
ਲਓ ਜੀ, ਹਾਂ, ਮੂਰ ਪੰਜਾਬ ਦਾ ਨੰਬਰ ਆ ਗਿਆ ਬਾਈ।
ਪੰਜਾਬ ਦਾ ਨੰਬਰ ਹੈ ਇਹ।
ਤੇ ਇਹ ਸੋਲਾਂ ਦੇ ਟਾਇਰਾਂ 'ਚ ਆ ਗਿਆ, ਸੋਲਾਂ ਦੇ ਟਾਇਰਾਂ ਦੇ ਵਿੱਚ ਆ ਗਿਆ।
ਹਾਂ, ਸੋਲਾਂ ਦੇ ਟਾਇਰਾਂ ਚ, ਪਚਵੰਜਾ ਐਚ ਪੀ ਵਾਲਾ, ਟੇਢੇ ਪੰਪ ਵਾਲਾ।
ਹਾਂ, ਲਓ ਜੀ। ਤੇ ਬਾਈ ਜੀ ਜੇ ਹੁਣ ਇਹਦੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਹੈਗੀ ਆ ਤਿੰਨ ਅਠੱਤੀ ਹਨਾ, ਦੋ ਹਜ਼ਾਰ ਨੌ ਮਾਡਲ ਆ ਗਿਆ।
ਹਾਂਜੀ ਹਾਂਜੀ,
ਤੇ ਲੈਣ ਦੇਣ ਕਿੰਨੇ ਚ?
ਤਿੰਨ ਦਸ ਦਾ ਦੇ ਦੇ।
ਤਿੰਨ ਦਸ ਦਾ, ਤਿੰਨ ਦਸ ਦਾ ਬਾਈ, ਅਠਾਈ ਹਜ਼ਾਰ ਰੁਪਿਆ ਬਾਈ ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ ਹਾਂਜੀ,
ਤੇ ਟਰੈਕਟਰ ਦੀ ਮੋਟੀ ਦੀ ਝਾਤੀ ਮਰਵਾਉਣ ਲੱਗਿਆ ਤੁਹਾਨੂੰ। ਲਓ ਬਾਈ, ਆਹ ਟਰੈਕਟਰ ਆ ਤਿੰਨ ਮੂਰਲੇ ਜਮਾ ਨਵੇਂ ਆ ਬਾਈ।
ਮੂਹਰਲੇ ਟਾਇਰ ਜਮਾ ਨਵੇਂ ਆ।
ਲਓ ਜੀ, ਆਹ ਐਮ ਆਰ ਐਫ ਵਗੈਰਾ ਦੇ ਜਿਹੜੇ ਮਾਰਕੇ ਵਗੈਰਾ ਬਾਈ, ਉਹ ਤੁਹਾਨੂੰ ਪਹਿਲਾਂ ਵੀ ਦਿਖਾਤੀ ਸੀ ਤੇ ਹੁਣ ਵੀ ਦੇਖ ਲਓ। ਤੇ ਹੁਣ ਬਾਈ ਆਪਾਂ ਦਿਖਾਉਣ ਲੱਗੇ ਆ ਅਗਲਾ ਟਰੈਕਟਰ ਸੱਤ ਸੌ ਚੁਤਾਲੀ ਹਨਾ।
ਸੱਤ ਸੌ ਚੁਤਾਲੀ। ਹਾਂਜੀ,
ਲਓ ਬਾਈ ਸੱਤ ਸੌ ਚੁਤਾਲੀ, ਇਹ ਕਿਹੜਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਬਾਰਾਂ ਮਾਡਲ ਆ ਗਿਆ ਜੀ।
ਹਾਂਜੀ,
ਠੀਕ ਆ ਬਾਈ, ਪਹਿਲਾਂ ਤਾਂ ਬਾਈ ਟਰੈਕਟਰ ਦੀ ਨਾ ਕੰਡੀਸ਼ਨ ਚੈੱਕ ਕਰ ਲਓ, ਬਿਲਕੁਲ ਵਧੀਆ ਕੰਡੀਸ਼ਨ ਪਈ ਹੋਈ ਹੈ, ਮਲਾਈ ਵਰਗੀ ਸ਼ੋਅ ਪਈ ਹੋਈ ਆ ਹਨਾ।
ਹਾਂ, ਪੂਰਾ ਨਵਾਂ ਟਰੈਕਟਰ ਹੈ।
ਹਾਂ, ਇੰਜਨ ਉਂਜਨ ਖੋਲ ਕੇ ਚੰਗੀ ਤਰ੍ਹਾਂ ਦਿਖਾਉਣੇ ਆ। ਲਓ ਬਾਈ,
ਵਿੱਚੋਂ ਸ਼ੋ ਸ਼ੋ ਸਾਰੀ ਵਧੀਆ ਪਈ।
ਹਾਂ, ਲੈ ਤੇ ਬਾਈ ਟਾਇਰ ਟੂਰ ਕਿੰਨੇ ਪੈਸੇ ਪਏ ਹੋਏ ਆ?
ਟਾਇਰ ਇਹਦੇ ਵਿੱਚ ਮਗਰਲੇ ਤਾਂ ਨੱਬੇ ਪੈਸੇ ਹੀ ਹੈਗੇ, ਮੂਹਰਲੇ ਵੀ ਅੱਸੀ ਪਚਾਸੀ ਪੈਸੇ ਹੈਗੇ।
ਹਾਂ ਹਾਂ, ਆ ਨੱਬੇ ਆ ਤੇ ਅੱਸੀ ਪਚਾਸੀ ਬਾਈ ਮੂਰਲੇ ਵੀ ਹੈਗੇ ਆ।
ਹਾਂ
ਤੇ ਇੰਜਨ ਉਂਜਨ ਕਰ ਲਓ ਚੰਗੀ ਤਰ੍ਹਾਂ ਚੈੱਕ। ਆਪਾਂ ਥੋੜਾ ਜਿਹਾ ਬਰੀਕੀ ਨਾਲ ਦਿਖਾਉਣੇ ਹੁੰਦੇ ਆ ਤਾਂ ਕਿ ਦੇਖਣ ਵਾਲੇ ਨੂੰ ਨਾ ਕਿਸੇ ਪ੍ਰਕਾਰ ਦਾ ਸ਼ੱਕ ਸਵਾਲ ਨਾ ਰਹਿ ਜੇ। ਲਓ ਬਾਈ, ਹੁਣ ਇੱਧਰਲੀ ਸਾਈਡ ਕਰ ਲਓ ਚੈੱਕ। ਬਾਈ ਬੈਟਰੀ ਬੂਟਰੀ ਜਮਾ ਓਕੇ ਆ?
ਜਮਾ ਓਕੇ, ਸੈਲਫ ਸਟਾਰਟ ਮਿਲੂ।
ਇੰਜਨ ਗੇਅਰ
ਹਾਂ ਹਾਂ ਪੂਰਾ ਵਧੀਆ ਬਾਈ, ਜਮਾ ਜਮਾ।
ਕਾਗਜ਼ ਕੂਗਜ਼ ਵਧੀਆ, ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ
ਠੀਕ ਆ ਬਾਈ। ਲਓ ਬਾਈ, ਠੀਕ ਆ,
ਦੂਜੇ ਨਾਂ ਹੈਗਾ, ਪੰਜਾਬ ਨੰਬਰ ਹੈ, ਨਗਦ ਕੈਸ਼ ਦਾ ਟਰੈਕਟਰ ਹੈ, ਤੇਲ ਬ੍ਰੇਕਾਂ 'ਚ ਇਹ।
ਤੇਲ ਬ੍ਰੇਕਾਂ ਦੇ ਵਿੱਚ ਆ ਗਿਆ ਬਾਈ।
ਹਾਂ
ਛਤਰੀ ਛੁਤਰੀ ਬਾਈ ਕਰ ਲਓ ਚੰਗੀ ਤਰ੍ਹਾਂ ਚੈੱਕ। ਤੇ ਹਿੱਸਾ ਹੁੱਸਾ ਬਾਈ ਬਾਜ ਤਾਂ ਨਹੀਂ ਕਰਦਾ?
ਨਾ ਨਾ ਜਮਾ ਹੀ ਨਹੀਂ, ਜਮਾ ਹੀ ਨਹੀਂ, ਚਲਾਈ ਦਾ ਇੱਕ ਨੰਬਰ।
ਜਮੇ ਨਹੀਂ। ਚਲਾਈ ਦਾ ਬਲਾਈ ਵਰਗਾ ਪੂਰਾ
ਸਾਰੇ ਟਰੈਕਟਰ ਹੀ ਆਪਣੇ, ਚਾਰੇ ਟਰੈਕਟਰ ਹੀ ਚਲਾਈ ਦੇ ਇੱਕ ਨੰਬਰ ਹੈ, ਚਲਾਈ ਦਾ ਮਾੜਾ ਟਰੈਕਟਰ ਨਾ ਹੋਊ ਕੋਈ ਵੀ ਆਪਣਾ।
ਇੱਕ ਨੰਬਰ। ਠੀਕ ਆ ਬਾਈ, ਠੀਕ ਆ। ਤੇ ਜੇ ਬਾਈ ਹੁਣ ਇਹਦੀ ਡਿਮਾਂਡ ਦੀ ਆਪਾਂ ਗੱਲ ਕਰੀਏ, ਡਿਮਾਂਡ ਕਿੰਨੀ ਬਾਈ?
ਤਿੰਨ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਬਾਈ, ਪੰਜਾਬ ਨੰਬਰ ਆ, ਪੀਬੀ ਬਾਈ, ਦੂਜੇ ਨਾਂ ਹੈਗਾ, ਚਿੱਪ ਵਾਲੀ ਕਾਪੀ ਹੈ, ਸਾਰਾ ਕੁਝ ਮਿਲੂਗਾ।
ਠੀਕ ਆ, ਠੀਕ ਆ। ਤੇ ਆਪਣੇ ਹੋਰ ਵੀ ਟਰੈਕਟਰ ਹੁੰਦੇ ਆ ਆਪਣੇ ਕੋਲ?
ਹਾਂ ਟਰੈਕਟਰ ਚਾਰ ਪੰਜ ਹੁਣ ਚਾਰ ਪੰਜ ਹੋਰ ਹੈਗੇ, ਵੀ ਦਸ ਕੁ ਟਰੈਕਟਰ ਹੁੰਦੇ ਆ ਮੰਨ ਲਓ ਆਪਣੇ ਕੋਲ।
ਦਸ ਟਰੈਕਟਰ ਹੁੰਦੇ ਆ।
ਹੁਣ ਕੰਮ ਧੰਦੇ ਦਾ ਕਰਕੇ ਨਹੀਂ ਲਿਆਂਦੇ ਮੰਡੀ ਤੇ, ਚਾਰ ਹੀ ਹੈਗੇ।
ਠੀਕ ਆ, ਠੀਕ ਆ। ਤੇ ਬਾਈ ਜੀ ਇਹਦੇ ਵਿੱਚ ਫਿਰ ਮਾਨਤਾਨ ਕਰਕੇ ਕਿੰਨੇ ਦਾ? ਤਿੰਨ ਪਚਵੰਜਾ ਤਾਂ ਇਹਦਾ ਰੇਟ ਸੀਗਾ,
ਤਿੰਨ ਤੀਹ ਦਾ ਦੇਵਾਂਗੇ ਬਾਈ।
ਤਿੰਨ ਤੀਹ ਦਾ, ਤਿੰਨ ਤੀਹ ਦਾ।
ਹਾਂ
ਤੇ ਚਲੋ ਬਾਈ ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ। ਹੁਣ ਬਾਈ ਵਰਗੇ ਬਾਈ ਜੀ ਨੰਬਰ ਬੋਲ ਦਿਓ ਜੀ ਹੁਣ ਆਪਦਾ।
ਸਤਾਨਵੇਂ ਦੋ ਸੌ ਪਚਾਨਵੇਂ ਸਤੱਤਰ ਪੰਜ ਸੌ ਸੱਤਰ।
ਠੀਕ ਆ। ਤੇ ਸ਼ੁਭ ਨਾਮ ਕੀ ਸੀ ਜੀ ਆਪਣਾ?
ਗੁਰਜਿੰਦਰ ਸਿੰਘ ਹੈ ਜੀ, ਗੁਰਜਿੰਦਰ ਸਿੰਘ।
ਸੁਖਜਿੰਦਰ ਸਿੰਘ, ਗੁਰਜਿੰਦਰ ਸਿੰਘ ਜੀ।
ਹਾਂਜੀ
ਠੀਕ ਆ ਬਾਈ ਜੀ। ਲੈ ਵੀ ਚਾਰ ਟਰੈਕਟਰ ਸੀਗੇ, ਬਿਲਕੁਲ ਜੈਨੂਇਨ ਕੰਡੀਸ਼ਨ ਸੀ ਜਿਹੜੀ ਟਰੈਕਟਰਾਂ ਦੀ। ਠੀਕ ਆ। ਜਿਹੜੇ ਫਾਰਮ ਸੱਠ ਦੇ, ਫਾਰਮ ਪੈਂਤੀ ਦੇ, ਛੱਤੀ ਤੀਹ ਦੇ ਤੇ ਸੱਤ ਸੌ ਚੁਤਾਲੀ ਦੇ ਜਿਹੜੇ ਸ਼ੌਕੀਨ ਆ, ਤੇ ਬਾਈ ਵਰਗਿਆਂ ਨਾਲ ਜਿਹੜਾ ਕੰਟੈਕਟ ਆ ਬਾਈ ਜਰੂਰ ਕਰਿਓ। ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਛੱਡ ਦਾਂਗੇ ਤੇ ਬਾਈ ਵਰਗਿਆਂ ਨੇ ਵੀ ਬੋਲਤਾ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ।